ਲਗਾਤਾਰ ਪ੍ਰਚਾਰ ਹੋਇਆ, ਸਿੱਖਾਂ ਦੇ ਪ੍ਰਚਾਰ ਰਿਹਾ। ਅੱਜ ਫੈਸਲੇ ਦਾ ਦਿਨ ਹੈ। ਅੱਜ ਇਹਨਾਂ ਸਿਆਸੀ ਧਿਰਾਂ ਦੀ ਦੇ ਵਿੱਚ ਬੰਦ ਹੋ ਜਾਏਗੀ।
ਸਤਿ ਸ਼੍ਰੀ ਅਕਾਲ ਜੀ।
ਥੋੜਾ ਥੋੜਾ ਰਸਤਾ ਸਾਫ਼ ਕਰ ਦੇਂ ਪਲੀਜ਼। ਉਹ ਢਿੱਲੋਂ ਸਾਹਿਬ ਨੂੰ ਦਿਖਾ ਦਾਂ, ਵੋਟਿੰਗ ਕਰਦੇ ਪਲੀਜ਼। ਅਭੇ ਜੀ, ਥੋੜਾ ਜਿਹਾ ਥੋੜਾ ਕਲੀਅਰ ਕਰ ਦਿਓ please. Sir, show the finger please. Dhillon Sahib, please. ਆ ਗਿਆ, ਆ ਗਿਆ ਸਰ। ਫਿੰਗਰ ਸ਼ੋ ਥੋੜਾ ਪਿੱਛੇ ਕਰ ਲਓ। ਆ ਜਾਓ ਸਰ ਬਾਹਰ ਪਲੀਜ਼। ਬਸ ਬਸ।
ਭਾਜੀ, ਇੱਧਰ ਆਓ, ਇੱਧਰ ਆ ਗਏ ਜੀ। ਆਜੋ, ਆਜੋ, ਆਜੋ। ਅਰਵਿੰਦ ਜੀ, ਲਿਆਓ ਮਾਈਕ ਲਿਆਓ।
ਸੋ ਨਿਹਾਲ। ਢਿੱਲੋਂ ਪਰਿਵਾਰ ਨੇ ਵੋਟ ਪਾਈ ਹੈ। ਵੋਟ ਪਾਉਣ ਤੋਂ ਬਾਅਦ ਨਿਸ਼ਾਨ ਦਿਖਾਉਂਦਾ ਹੋਇਆ ਢਿੱਲੋਂ ਪਰਿਵਾਰ ਹੈ। ਇੱਕ ਵਾਰ ਆਪਾਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਔਰ ਤਸਵੀਰਾਂ ਤੋਂ ਬਾਅਦ ਗੱਲਬਾਤ।
ਪਬਲਿਕ ਦਾ ਬੜਾ ਅੱਛਾ ਰਿਸਪਾਂਸ ਲੱਗ ਰਿਹਾ ਜੀ, ਚੰਗਾ ਲੱਗ ਰਿਹਾ। ਹਾਂਜੀ, ਵੋਟ ਕਰਕੇ ਆਇਆ ਹਾਂ।
ਲੰਮੇ ਸਮੇਂ ਤੋਂ ਜਿਹੜੇ ਦੂਸਰੀਆਂ ਪਾਰਟੀਆਂ ਜਿਹੜੀਆਂ ਇੱਥੋਂ ਜਿੱਤਦੀਆਂ ਜਾ ਰਹੀਆਂ, ਕਿਸ ਤਰ੍ਹਾਂ ਦੇ ਵਿਕਾਸ ਹੋਏ ਸੀਗੇ ਜਿਹੜੇ ਕਿ ਹੁਣ ਕੀ ਸੋਚ ਕੇ ਚੱਲੇ ਹੈਗੇ ਆ ਕਿ ਜੇਕਰ ਤੁਸੀਂ ਵਿਧਾਇਕ ਬਣ ਜਾਂਦੇ ਹੋ ਤੇ ਕਿ- ਕਿਸ ਤਰ੍ਹਾਂ ਅਧੂਰੇ ਕੰਮ ਹੋਣਗੇ?
ਉਹਦੇ ਚ ਭਾਈ ਸਾਹਿਬ ਇਹ ਆ ਵੀ ਜਿਹੜੇ ਗਿੱਦੜਬਾਹੇ ਦੇ ਲੋਕਲ ਵਿਕਾਸ ਆ ਸਾਡਾ ਜੀ, ਜਿਹੜਾ ਬੰਦਾ ਇੱਥੇ ਰਹਿੰਦਾ ਉਹਨੂੰ ਜ਼ਿਆਦਾ ਪਤਾ, ਜਿਹੜਾ ਬਾਹਰੋਂ ਆਉਂਦਾ ਜੀ ਉਹ ਤਾਂ ਦੋ ਦਿਨਾਂ ਵਾਸਤੇ ਆਉਂਦਾ, ਆਲਾ ਵੋਟਾਂ ਲੈ ਕੇ ਟੱਪ ਜਾਂਦਾ ਜੀ। ਤੇ ਜਿਹੜੀਆਂ ਪ੍ਰੋਬਲਮਸ ਵੀ ਦੀ ਅਸੀਂ ਗੁਜ਼ਰ ਰਹੇ ਹਾਂ, ਉਹ ਸਾਨੂੰ ਪਤਾ ਨਾ ਜੀ ਕੀ ਕੀ ਪ੍ਰੋਬਲਮ।
ਪੈਸੇ ਵੰਡਣ ਦੀ ਘਟਨਾ ਹੋਈ ਸੀ ਦੋ ਦਿਨ ਪਹਿਲਾਂ, ਕੀ ਕਹੋਗੇ ਉਹਨੂੰ?
ਕੋਈ ਇੱਕੜ ਦੁੱਕੜ ਮਾੜੀਆਂ ਮੋਟੀਆਂ ਹੋ ਜਾਂਦੀਆਂ ਜੀ, ਉਹ ਕਰ ਦਿੰਦੇ ਆ।
ਅੱਛਾ, ਇਸ ਤੁਹਾਡਾ ਇਹ ਜਿਹੜਾ ਬੂਥ ਹੈ ਤੁਹਾਡਾ, ਇੱਥੇ ਕੀ ਰਿਸਪੌਂਸ ਲੱਗਿਆ ਤੁਹਾਨੂੰ? ਤੁਸੀਂ ਲੋਕਾਂ ਨਾਲ ਮਿਲੇ ਹੋ?
ਅੱਛਾ।
ਅੱਛਾ ਰਿਸਪੌਂਸ ਹੈ?
ਗੁੱਡ।
ਕਿ ਰਿਜ਼ਲਟ ਲੱਗਦਾ ਵੀ ਇਸ ਵਾਰ ਫੇਵਰ ਚ ਹੈ?
ਬੜੀ ਵੱਡੀ ਉਮੀਦ ਹੈ, ਬਹੁਤ ਵੱਡੀ ਉਮੀਦ ਹੈ ਜੀ ਵੀ ਇਸ ਵਾਰ ਫੇਵਰ 'ਚ ਆਉਣਾ ਚਾਹੀਦਾ ਸਰ।
ਠੀਕ ਹੈ ਜੀ।
ਠੀਕ ਹੈ।
ਚਮਚਾ ਲੈ ਕੇ ਆਉਣਾ ਸੀ।
ਪਾ ਕੇ ਆਓ।
ਇੱਕ ਮਿੰਟ।
ਵੋਟ ਪਾ ਕੇ ਆਓ, ਪੂਰਾ ਪਰਿਵਾਰ ਵੋਟ ਪਾ ਕੇ, ਕੀ ਕਹਿਣਾ ਚਾਹੁੰਦੇ?
ਸਰ, ਬੜਾ ਪੋਜ਼ੀਟਿਵ ਫੀਲਿੰਗ ਆ ਰਹੀ ਹੈ ਜੀ, ਕਿਉਂਕਿ ਹੁਣ ਤੱਕ ਅਸੀਂ ਜਿੰਨੇ ਵੀ ਬੂਥਾਂ 'ਤੇ ਗੇੜਾ ਮਾਰਿਆ ਅਤੇ ਲੋਕ ਬਹੁਤ ਜ਼ਿਆਦਾ ਮਤਲਬ ਖੁਸ਼ੀ ਮਨਾ ਕੇ ਆ ਰਹੇ ਆ ਆਪਦੇ ਪੋਲਿੰਗ ਸਟੇਸ਼ਨ ਤੋਂ ਬਾਹਰ ਅਤੇ ਆ ਕੇ ਸਾਨੂੰ ਫੇਸ 'ਤੇ ਕਹਿ ਰਹੇ ਜੀ ਐਤਕੀ ਅਸੀਂ ਬ- ਚੰਗਾ ਬਦਲਾਵ ਲਿਆਉਣਾ ਚਾਹੁੰਦੇ ਹਾਂ, ਇਸ ਕਰਕੇ ਤੁਹਾਨੂੰ ਵੋਟ ਪਾ ਕੇ ਆਏ ਹਾਂ। ਸੋ ਊਂ ਵੀ ਜੀ ਬੜੇ ਆਮ ਆਦਮੀ ਪਾ- ਪਾਰਟੀ ਗਿੱਦੜਬਾਹਾ ਦੇ ਵਰਕਰਸ ਦਾ ਵੀ ਮੈਂ ਆਪਣਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੂੰਗਾ, ਜਿਨ੍ਹਾਂ ਨੇ ਇੰਨੇ ਲੰਬੇ ਸਮੇਂ ਤੱਕ ਕੈਂਪੇਨ ਕੀਤੀ, ਇੰਨਾ ਜ਼ਿਆਦਾ ਵਧੀਆ ਮੋਰਚਾ ਸੰਭਾਲਿਆ, ਉਹਨਾਂ ਦਾ ਵੀ ਧੰਨਵਾਦ ਕਰਨਾ ਚਾਹੂੰਗਾ। ਸਭ ਨੇ ਇਹ ਤੋਂ ਵੱਧ ਮਿਹਨਤ ਕੋਈ ਕਰ ਨਹੀਂ ਸਕਦਾ ਜੀ, ਜਿੰਨੇ ਸਾਡੇ ਵਰਕਰਸ ਨੇ ਐਤਕੀ ਕੀਤੀ ਹੈ।
ਤੁਸੀਂ ਵੀ ਕੰਪੇਨ ਕਰਦੇ ਰਹੇ ਹੋ ਬੜਾ, ਤੁਸੀਂ ਵੀ ਮੋਰਚਾ ਸੰਭਾਲਿਆ ਤੇ ਇਹ ਕੀ ਲੱਗਦਾ ਕੀ ਹੈ ਜਿਹੜੀ ਹੈ ਸਥਿਤੀ?
ਸਥਿਤੀ ਸਰ, ਲਗਾਤਾਰ ਸਾਡੇ ਨਾਲ ਹਰ ਰੋਜ਼ ਵਾਂਗੂ ਲਾਸਟ ਡੇ ਤੱਕ ਲੋਕ ਰਲੀ ਗਏ ਆ, ਰਲੀ ਗਏ ਆ, ਆਮ ਆਦਮੀ ਪਾਰਟੀ ਮੇਰੇ ਪਿਤਾ ਨੂੰ ਜੁਆਇਨ ਕਰੀ ਗਏ ਆ, ਕਿਉਂਕਿ ਲੋਕਾਂ ਨੂੰ ਉਮੀਦ ਆ। ਪਿਛਲੀ ਵਾਰ ਵੀ ਬਹੁਤ ਲੋਕਾਂ ਨੇ ਬੜਾ ਵਧੀਆ ਫਤਵਾ ਦਿੱਤਾ ਸੀ, ਮਾੜਾ ਮੋਟਾ ਮਾਰਜਨ ਰਹਿ ਗਿਆ, ਲੱਗਦਾ ਲੋਕ ਐਤਕੀ ਉਹ ਕਸਰ ਕੱਢ ਦੇਣਗੇ। ਅਤੇ ਲੋਕਾਂ ਨੂੰ ਉਮੀਦ ਬਹੁਤ ਹੈ ਜੀ ਮੇਰੇ ਪਿਤਾ ਤੋਂ, ਸਾਡੇ ਪਰਿਵਾਰ ਤੋਂ, ਕਿ ਜੇ ਕੋਈ ਗਿੱਦੜਬਾਹਾ ਨੂੰ ਸਹੀ ਤਰੱਕੀ ਦੇ ਰਾਹ 'ਤੇ ਪਾ ਸਕਦਾ, ਉਹ ਹਰਦੀਪ ਸਿੰਘ ਜੀ ਡਿੰਪੀ ਢਿੱਲੋਂ ਨੇ, ਅਤੇ ਆਮ ਆਦਮੀ ਪਾਰਟੀ ਦੇ ਸਹਾਰੇ ਨਾਲ ਹੀ ਸਾਰਾ ਕੁਝ ਹੋਣਾ ਜੀ।
ਗਿੱਦੜਬਾਹਾ ਦੇ ਵਿੱਚ ਪੈਸਾ ਵੰਡਿਆ ਜਾ ਰਿਹਾ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਗੱਲਾਂ ਨੂੰ?
ਸਰ,
ਪਿੱਛੇ ਕੁਝ ਵੀਡੀਓ ਵਾਇਰਲ ਹੋਈ।
ਪੈਸਾ ਜੀ ਵੰਡਿਆ ਜਾ ਰਿਹਾ, ਹਾਂਜੀ, ਅਤੇ ਮਤਲਬ ਮੈਂ ਸਮਝਦਾ ਕਿ ਵੋਟਰਸ ਨੂੰ ਇਹ ਸਭ ਵੋਟਰਸ 'ਤੇ ਛੱਡਦੇ ਹਾਂ ਜੀ ਆਪਾਂ, ਕਿ ਮਤਲਬ ਜਿੱਥੇ ਉਹਨਾਂ ਦਾ ਜੀ ਹੋਊਗਾ, ਜਿੱਥੇ ਉਹਨਾਂ ਦਾ ਅਧਿਕਾਰ ਆ, ਜਿੱਥੇ ਉਹਨਾਂ ਦਾ ਮਨ ਆ, ਅਕਸਰ ਉਹਨਾਂ ਨੇ ਵੋਟ ਤਾਂ ਉੱਥੇ ਹੀ ਪਾਉਣੀ ਆ। ਪੈਸਾ ਦਾ ਕੀ ਹੈ ਜੀ, ਪੈਸਾ ਕੋਈ ਵੰਡ ਦਊਗਾ, ਕੋਈ ਲੈ ਲਊਗਾ, ਉਹਦੇ ਨਾਲ ਵੋਟ ਤਬਦੀਲ ਨਹੀਂ ਹੁੰਦੀ। ਜਿੱਥੇ ਲੋਕਾਂ ਦਾ ਮਨ ਆ, ਲੋਕਾਂ ਨੇ ਉੱਥੇ ਹੀ ਵੋਟ ਭੁਗਤਣੀ ਹੈ ਜੀ।
ਗਿੱਦੜਬਾਹਾ ਦਾ ਇੱਕ ਏਰੀਆ ਹੈ ਬੈਂਟਾਬਾਦ ਵਾਸਤੇ, ਜਿੱਥੋਂ ਪਿਛਲੀ ਵਾਰ ਵੀ ਤੁਹਾਡੀਆਂ ਵੋਟਾਂ ਬਹੁਤ ਘਟੀਆਂ ਸੀ, ਉੱਥੇ ਜਿੱਤ ਹਾਰ ਹੁੰਦੀ ਹੈ।
ਹਾਂਜੀ। ਜੀ।
ਐਤਕੀ ਫਿਰ ਪੂਰਾ ਵਰਕ ਕੀਤਾ ਉੱਥੇ?
ਐਤਕੀ ਪੂਰਾ ਵਰਕ ਕੀਤਾ ਜੀ। ਉੱਥੇ ਤੇਤੀ ਦਿਨ ਧਰਨਾ ਲੱਗਿਆ ਸੀਗਾ ਜੀ, ਸੰਘਰਸ਼ ਕਮੇਟੀ ਸੀਗੀ ਉੱਥੇ ਇੱਕ, ਉਹਨਾਂ ਨੇ ਧਰਨਾ ਲਾਇਆ ਸੀ ਅਤੇ ਸਾਡੇ ਸਾਰੇ ਪਰਿਵਾਰ ਨੇ ਬਹੁਤ ਜ਼ਿਆਦਾ ਉੱਥੇ ਆਪਦੀ ਹਾਜ਼ਰੀ ਲਵਾਈ ਸੀ। ਮੈਂ ਇਕੱਲੇ ਨੇ ਦਸ ਦਿਨ ਲਵਾਈ ਸੀ, ਤਾਂ ਮੇਰਾ ਕਹਿ ਲਓ, ਮੇਰੇ ਪਰਿਵਾਰ ਦਾ ਕਹਿ ਲਓ, ਉੱਥੇ ਬੜਾ ਮਤਲਬ ਚੰਗਾ ਸਾਡਾ ਅਸਰ ਰਸੂਖ ਬਣ ਗਿਆ ਅਤੇ ਲੋਕਾਂ ਦੀ ਉਮੀਦ ਵੀ ਸਾਡੇ ਨਾਲ ਵੱਧ ਗਈ। ਅਤੇ ਉਦੋਂ ਉਸ ਦੌਰਾਨ ਦੌਰਾਨ ਉਹਨਾਂ ਦੇ ਕਾਫੀ ਜਿਹੜੇ ਪੈਂਡਿੰਗ ਕੰਮ ਸੀਗੇ, ਉਹ ਵੀ ਆਪਾਂ ਕਰਵਾਏ, ਜਿਹੜੇ ਕਿ ਪਿਛਲੇ ਤੀਹ ਸਾਲਾਂ ਤੋਂ ਹੋਏ ਨਹੀਂ ਸੀਗੇ। ਤਾਂ ਐਤਕੀ ਬੈਂਟਾਬਾਦ ਦੇ ਲੋਕਾਂ ਦਾ ਵੀ ਮਤਲਬ ਅੱਖਾਂ ਖੁੱਲ੍ਹ ਗਈਆਂ ਕਿ ਇੱਕ ਬੰਦੇ ਨੂੰ ਅਸੀਂ ਜਿਤਾਉਂਦੇ ਰਹੇ ਹਾਂ, ਬਟ ਸਾਡੇ ਪੱਲੇ ਉਹਨਾਂ ਨੇ ਕੁਛ ਨਹੀਂ ਪਾਇਆ।